ਚਾਹ ਦੇ ਵਿੱਚੋਂ ਸੋਨਾ ਪਵਨ?
ਹਾਂਜੀ, ਇਹ ਸੋਨਾ ਤਾਂ ਸਭ ਦੇ ਘਰੇ ਹੀ ਆ ਤੇ ਸਭ ਦੇ ਘਰਾਂ ਦੇ ਵਿੱਚੋਂ ਚਾਹ ਦੇ ਵਿੱਚੋਂ ਸੋਨਾ ਨਿਕਲ ਸਕਦਾ ਹੈ।
ਸਭ ਦੇ ਘਰੇ ਸੋਨਾ ਚਾਹ ਦੇ ਵਿੱਚੋਂ ਨਿਕਲੂਗਾ?
ਹਾਂਜੀ, ਤੇ ਕਿਵੇਂ ਨਿਕਲੂਗਾ, ਆਜੋ ਦੋਸਤੋ ਤੁਹਾਨੂੰ ਵੀ ਸਮਝਾ ਦਿੰਨੇ ਆ ਤੇ ਤੁਸੀਂ ਵੀ ਇਸ ਤਰ੍ਹਾਂ ਕਰ ਲਿਓ।
ਪਵਨ, ਕਮਾਲ ਹੋ ਗਈ, ਚਾਹ ਦੇ ਵਿੱਚੋਂ ਸੋਨਾ।
ਹਾਂਜੀ, ਸਭ ਨੂੰ ਮਿਲ ਸਕਦਾ ਹੈ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀ। ਹਾਂਜੀ, ਸਭ ਤੋਂ ਪਹਿਲਾ ਨਾਮ ਹੈ ਜੀ ਹਰਜਿੰਦਰ ਸੰਧੂ, ਇਹ ਨੇ ਜੀ ਧਰਮਾਲਾ ਤੋਂ। ਉਸ ਤੋਂ ਬਾਅਦ ਨੇ ਜੀ ਰੂਬੀ ਕਾਲਰਾ ਲੁਧਿਆਣਾ ਤੋਂ, ਫਿਰ ਨੇ ਜੀ ਜਰਨੈਲ ਕੌਰ ਪਟਿਆਲਾ ਤੋਂ, ਉਸ ਤੋਂ ਬਾਅਦ ਗੁਰਮੀਤ ਕੌਰ ਦਿੱਲੀ ਤੋਂ, ਅਗਮਪ੍ਰੀਤ ਸਿੰਘ ਅੰਮ੍ਰਿਤਸਰ ਤੋਂ ਤੇ ਉਸ ਤੋਂ ਲਾਸਟ ਨਾਮ ਹੈ ਜੀ ਭੁਪਿੰਦਰ ਕੌਰ ਚੰਡੀਗੜ੍ਹ ਤੋਂ।
ਸੋ ਦੋਸਤੋ, ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਦੋਸਤੋ ਵੀ ਚਾਹ ਦੇ ਵਿੱਚੋਂ ਸੋਨਾ ਕਿਵੇਂ ਨਿਕਲੂਗਾ।
ਹਾਂਜੀ ਹਾਂਜੀ, ਆ ਜਾਓ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹ ਬਣਾਉਣੀ ਪਊਗੀ। ਚਾਹ ਦੇ ਲਈ ਆਪਾਂ ਰੱਖਤਾ ਜੀ ਪਾਣੀ ਤੇ ਵਿੱਚ ਆਪਾਂ ਪਾਵਾਂਗੇ ਜੀ 2 ਚਮਚ ਪੱਤੀ ਦੇ।
ਦੋਸਤੋ, ਚਾਹ ਦੇ ਵਿੱਚੋਂ ਸੋਨਾ ਕੱਢਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਪਾਣੀ ਤੇ ਪੱਤੀ ਲੈਣੀ ਪਊਗੀ।
ਹਾਂਜੀ, ਕਿਉਂਕਿ ਫੇਰ ਹੀ ਆਪਾਂ ਨੂੰ ਇੰਨੀ ਸੋਹਣੀ ਚੀਜ਼, ਇੰਨੀ ਮਹਿੰਗੀ ਚੀਜ਼ ਵਿੱਚੋਂ ਮਿਲੂਗੀ, ਤੁਹਾਡਾ ਜਿਹੜਾ ਕਿ ਸਸਤੇ ਦੇ ਵਿੱਚ ਹੀ ਸਰ ਜਾਣਾ।
ਠੀਕ, ਬਣਾਓ ਜਲਦੀ ਜਲਦੀ ਚਾਹ ਪਵਨ, ਆਪਾਂ ਤਾਂ ਫਿਰ ਰੋਜ਼ ਇਸ ਚਾਹ ਦੇ ਵਿੱਚੋਂ ਸੋਨਾ ਕੱਢਿਆ ਕਰਾਂਗੇ ਕਿਉਂਕਿ 3-4 ਟਾਈਮ ਚਾਹ ਪੀਂਦੇ ਆਪਾਂ।
ਹਾਂਜੀ ਹਾਂਜੀ, ਪਾਣੀ ਹੈ ਜਿਹੜਾ ਆਪਣਾ ਰਿੱਝਣਾ ਸਟਾਰਟ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਦੁੱਧ।
ਠੀਕ।
ਜਿਹੜੀ ਕਿ ਚਾਹ ਜਿਹੜੀ ਆਪਾਂ ਬਣਾਉਣੀ ਆ, ਕੱਚੀ ਜੀ ਚਾਹ ਬਣਾਉਣੀ ਆ ਤੇ ਫੇਰ ਹੀ।
ਫਿਰ ਇਹਦੇ ਵਿੱਚੋਂ ਸੋਨਾ ਨਿਕਲੂਗਾ।
ਹਾਂਜੀ
ਠੀਕ। ਹਾਂਜੀ ਪਵਨ।
ਹਾਂਜੀ, ਹੁਣ ਦੋਸਤੋ ਤੁਹਾਨੂੰ ਦੱਸਦੇ ਆ, ਕਈ ਵਾਰੀ ਕੀ ਹੁੰਦਾ ਹੈ ਕਿ ਆਪਣਾ ਸੋਨਾ ਚਾਂਦੀ ਇਹ ਪਏ ਪਏ ਹੋ ਜਾਂਦੇ ਆ ਜੀ ਖਰਾਬ, ਯਾਨੀ ਕਿ ਆਪਣੀ ਚਾਂਦੀ ਤਾਂ ਜੇ ਆਪਾਂ ਪਾਈ ਰੱਖੀਏ ਤਾਂ ਰਹਿੰਦੀ ਆ ਵਧੀਆ, ਤੇ ਜੇ ਆਪਾਂ ਇਹਨੂੰ ਰੱਖ ਦਈਏ ਤਾਂ ਇਹ ਹੋ ਜਾਂਦੀ ਕਾਲੀ ਤੇ ਆਪਣੇ ਸੋਨੇ ਦੇ ਜਿਹੜੇ ਗਹਿਣੇ ਹੁੰਦੇ ਆ ਉਹ ਵੀ ਜਿਹੜੇ ਕਿ ਕਾਲੇ ਹੋ ਜਾਂਦੇ ਆ ਕਈ ਵਾਰ। ਤੇ ਆਪਾਂ ਸੁਨਿਆਰਿਆਂ ਤੋਂ ਪਾਲਿਸ਼ ਕਰਵਾਉਂਦੇ ਆ, ਇਹਨਾਂ ਨੂੰ ਧਵਾਉਂਦੇ ਆ, ਜਿਹਦੇ ਨਾਲ ਆਪਣਾ ਸੋਨਾ ਜਿਹੜਾ ਕੁਛ ਨਾ ਕੁਛ ਤਾਂ ਲਹਿ ਹੀ ਜਾਂਦਾ, ਫਰਕ ਪੈਂਦਾ ਹੀ ਹੈ, ਭਾਵੇਂ ਆਪਾਂ ਮੰਨੀਏ ਤੇ ਭਾਵੇਂ ਆਪਾਂ ਨਾ ਮੰਨੀਏ, ਹਨਾ ਜੀ।
ਬਿਲਕੁਲ।
ਤੇ ਇਸ ਲਈ ਆਪਾਂ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਅੱਜ ਵੀ ਕਿਸ ਤਰ੍ਹਾਂ ਤੁਸੀਂ ਆਪਦੇ ਸੋਨੇ ਚਾਂਦੀ ਦੇ ਗਹਿਣੇ ਆ ਜਿਹੜੇ ਸਾਰੇ ਚਮਕਾ ਸਕਦੇ ਹੋ,
ਵੀ ਘਰੇ ਸੋਨਾ ਬਣਾ ਸਕਦੇ ਹੋ, ਕਿਉਂਕਿ ਆਹ ਦੇਖ ਆਹ ਸਾਰੇ ਕਾਲੇ ਹੋਏ,
ਹਾਂਜੀ, ਕਿਉਂਕਿ ਇਹ ਦੇਖਣ 'ਚ ਤਾਂ ਸੋਨਾ ਲੱਗ ਹੀ ਨਹੀਂ ਰਿਹਾ ਵੀ ਇਹ ਸੋਨਾ।
ਵੀ ਕਾਲੇ ਹੋਏ ਪਏ, ਇਹਨਾਂ ਦੀ ਚਮਕ ਖਤਮ ਹੋਈ ਪਈ ਆ।
ਹਾਂਜੀ, ਆਹ ਦੇਖੋ ਕਿਸ ਤਰ੍ਹਾਂ ਕਾਲੇ ਹੋ ਚੁੱਕੇ ਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਜਿਹੜੇ ਕਿ ਆਪਣੇ ਗਹਿਣੇ ਆ ਆਪਾਂ ਇਹਦੇ ਵਿੱਚ ਪਾ ਦਾਂਗੇ, ਚਾਂਦੀ ਦੇ, ਸੋਨੇ ਦੇ ਸਾਰੇ, ਤੇ ਜਿਹੜੇ ਕਿ ਤੁਹਾਨੂੰ ਲਾਸਟ ਤੱਕ ਵਿਖਾਵਾਂਗੇ ਆਪਾਂ ਕਿੰਨੇ ਜ਼ਿਆਦਾ ਵਧੀਆ ਇਹ ਸਾਰੇ ਕਲੀਨ ਹੋ ਜਾਣਗੇ।
ਠੀਕ। ਠੀਕ।
ਆਪਾਂ ਇਹਨੂੰ ਥੋੜਾ ਕੁ ਟਾਈਮ ਇਹਦੇ ਵਿੱਚ ਇਸੇ ਤਰ੍ਹਾਂ ਹੀ ਰਿੱਝਣ ਦਿੰਨੇ ਆ।
ਠੀਕ ਠੀਕ।
ਹਾਂਜੀ, ਤੇ ਬਹੁਤ ਹੀ ਵਧੀਆ ਦੋਸਤੋ ਇਹ ਕਲੀਨ ਹੁੰਦਾ, ਆਪਾਂ ਤਾਂ ਹਰ ਵਾਰੀ ਇਸੇ ਤਰ੍ਹਾਂ ਹੀ ਕੀਤਾ ਕਰਦੇ ਆ। ਤੇ ਹੁਣ ਦੋਸਤੋ ਤੁਸੀਂ ਕੀ ਕਰਨਾ, ਹਲਦੀ ਲੈਣੀ ਆ, ਠੀਕ ਹੈ ਜੀ।
ਠੀਕ।
ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਲਦੀ।
ਠੀਕ ਠੀਕ।
ਅੱਧਾ ਕੁ ਚਮਚਾ ਆਪਾਂ ਹਲਦੀ ਦਾ ਪਾ ਲੈਣਾ। ਹਾਂਜੀ, ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾਤਾ ਜੀ ਮਿੱਠਾ ਸੋਡਾ। ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿੰਨੇ ਆ ਤੇ ਗੈਸ ਆਪਾਂ ਕਰ ਦਿੰਨੇ ਆ ਬੰਦ ਜੀ।
ਹੂੰ ਹੂੰ। ਠੀਕ
ਠੀਕ ਹੈ ਜੀ। ਤੇ ਹੁਣ ਆਪਾਂ ਦੋਸਤੋ 20 ਕੁ ਮਿੰਟ ਆਪਾਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਪਏ ਰਹਿਣ ਦੇਵਾਂਗੇ ਤੇ ਬਾਅਦ ਚ ਆਪਾਂ ਤੁਹਾਨੂੰ ਇਹਨੂੰ ਕੱਢ ਕੇ ਦਿਖਾਵਾਂਗੇ ਕਿੰਨੇ ਜ਼ਿਆਦਾ ਵਧੀਆ ਕਲੀਨ ਹੋ ਜਾਣਗੇ, ਜਿਹੜਾ ਕਿ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪੈਣੀ।
ਠੀਕ ਜੀ।
ਹਾਂਜੀ, ਹੁਣ ਆਪਣੇ 15-20 ਮਿੰਟ ਹੋ ਗਏ ਆ ਚਾਹ ਪੱਤੀ ਵਾਲੇ ਪਾਣੀ 'ਚ ਸਾਰਾ ਸੋਨਾ ਚਾਂਦੀ ਪਏ ਨੂੰ, ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਬਾਹਰ।
ਠੀਕ
ਤੇ ਇੱਧਰ ਆਪਾਂ ਇੱਕ ਬਾਉਲ ਦੇ ਵਿੱਚ ਜਿਹੜਾ ਕਿ ਸਾਫ਼ ਪਾਣੀ ਲੈ ਲਿਆ ਹੈਗਾ, ਤੇ ਇਹ ਪਾਣੀ ਥੋੜਾ ਜਿਹਾ ਆਪਾਂ ਕੋਸਾ ਹੀ ਲਿਆ ਵੀ ਜਿਹਦੇ ਨਾਲ ਚਿਕਨਾਹਟ ਵਗੈਰਾ ਸਾਰੀ ਹੈ ਜਿਹੜੀ ਕਿ ਵਧੀਆ ਲਹਿ ਜਾਊਗੀ।
ਠੀਕ ਠੀਕ।
ਹਾਂਜੀ, ਤੇ ਆਪਾਂ ਨੂੰ ਜਿਹੜਾ ਕੋਈ ਵੀ ਬ੍ਰਸ਼ ਮਾਰਨ ਦੀ ਜ਼ਰੂਰਤ ਨਹੀਂ ਪਏਗੀ। ਪਰ
ਆਹ ਤਾਂ ਦੇਖ ਪਵਨ, ਮੂੰਹ ਚਮਕਣ ਲੱਗ ਗਿਆ ਵਿੱਚੋਂ।
ਹਾਂਜੀ, ਤੇ ਜੇ ਤੁਹਾਨੂੰ ਲੱਗੇ ਵੀ ਜੇ ਕੁਛ ਮਾੜਾ ਮੋਟਾ ਰਹਿ ਵੀ ਗਿਆ ਤੇ ਤੁਸੀਂ ਬ੍ਰਸ਼ ਨਾਲ ਜਿਹੜਾ ਕਿ ਕਰ ਸਕਦੇ ਹੋ।
ਦੋਸਤੋ, ਤੁਹਾਨੂੰ ਆਫਟਰ ਬਿਫੋਰ ਆਫਟਰ ਵਾਲਾ ਸੀਨ ਵੀ ਦਿਖਾਵਾਂਗੇ, ਪਹਿਲਾਂ ਇਹਦਾ ਕੀ ਹਾਲਾਤ ਸੀ ਤੇ ਹੁਣ ਕੀ ਬਣ ਗਿਆ। ਇਹਦੇ ਤਾਂ ਕੈਮਰੇ ਤੇ ਆਹ ਦੇਖੋ, ਇਹ ਰਿਫਲੈਕਸ਼ਨ ਪੈ ਰਹੀ ਹੈ ਪਵਨ।
ਹਾਂਜੀ ਹਾਂਜੀ, ਤੇ ਦੇਖੋ ਤਾਂ ਸਹੀ, ਹੁਣ ਮੈਂ ਤੁਹਾਨੂੰ ਸਾਫ਼ ਪਾਣੀ ਦੇ ਵਿੱਚ ਵੀ ਕੱਢ ਕੇ ਜਦੋਂ ਦਿਖਾਵਾਂਗੀ ਫਿਰ ਤੁਹਾਨੂੰ ਪਤਾ ਲੱਗੂਗਾ ਵੀ ਹਾਂਜੀ ਵਾਕਈ 'ਚ ਜਿਹੜਾ ਕਿ ਆਪਣਾ ਗੋਲਡ ਆ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਤੇ ਦੇਖੋ ਕਿੰਨਾ ਜ਼ਿਆਦਾ ਚਮਕਣ ਲੱਗ ਗਿਆ।
ਬਿਲਕੁਲ।
ਹਾਂ ਦੇਖੋ।
ਆਹ ਦੇਖੋ, ਚਮਕਾ ਮਾਰਨ ਲੱਗ ਗਿਆ। ਥੋੜਾ ਨੇੜੇ ਕਰਕੇ ਦਿਖਾ ਦਿਓ ਦੋਸਤਾਂ ਨੂੰ।
ਹਾਂਜੀ
ਦੋਸਤੋ, ਵਿਆਹਾਂ ਦਾ ਸੀਜ਼ਨ ਆਇਆ, ਤੁਹਾਨੂੰ ਪਤਾ ਗੋਲਡ ਧਵਾਉਣ ਨਾਲ ਉਹਦਾ weight ਮਤਲਬ ਕਿ ਘਟਦਾ, ਤੇ ਤੁਸੀਂ ਘਰੇ ਵੀ ਮਤਲਬ ਕਿ ਆਹ ਟ੍ਰਿਕ ਅਜਮਾ ਕੇ ਤੇ ਆਪਦਾ ਮਤਲਬ ਕਿ ਗੋਲਡ ਨੂੰ ਜਿਹੜਾ ਤੁਸੀਂ ਸਾਫ਼ ਕਰ ਸਕਦੇ ਹੋ।
ਹਾਂਜੀ ਹਾਂਜੀ, ਤੇ ਇੱਧਰ ਆਪਣੇ ਚਾਂਦੀ ਦੀਆਂ ਪੰਜੇਬਾਂ ਵੀ ਜਿਹੜੀਆਂ ਇਹ ਵੀ ਪੂਰੀਆਂ ਚਮਕ ਉੱਠੀਆਂ। ਹਾਂ ਦੇਖੋ।
ਬਿਲਕੁਲ ਪਵਨ, ਆਹ ਤੇਰਾ ਟ੍ਰਿਕ ਬੜੀ ਜ਼ਬਰਦਸਤ ਸੀ।
ਹਾਂਜੀ, ਆਹ ਦੇਖੋ ਦੋਸਤੋ, ਆਪਣਾ ਸੋਨਾ ਤੇ ਚਾਂਦੀ ਆ ਜਿਹੜਾ ਕਿ ਬਿਲਕੁਲ ਪੂਰਾ ਚਮਕਾ ਮਾਰਨ ਲੱਗ ਗਿਆ, ਤੇ ਤੁਸੀਂ ਵੀ ਇਹ ਵਾਲੀ ਟ੍ਰਿਕ ਅਪਣਾ ਸਕਦੇ ਹੋ।
ਤੇ ਸੋ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤਾਂ।
ਤੇ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਿਓ, ਆਪਣੀ ਲੋਕੇਸ਼ਨ ਦੱਸਿਓ, ਨੈਕਸਟ ਵੀਡੀਓ 'ਚ ਤੁਹਾਡੇ ਨਾਮ ਲਵਾਂਗੇ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।